ਕਿਸਾਨ ਵੀਰੋ, ਪਸ਼ੂ ਪਾਲਕ ਵੀਰੋ, ਆਹ ਜਿਹੜੀ ਗਾਂ ਤੁਸੀਂ ਵੇਖ ਰਹੇ ਆ ਵਿਕਾਊ ਆ ਇਹ। ਬਹੁਤ ਵਧੀਆ ਬਰੀਡ ਆ, HF breed, ਤੇ ਪਿੱਛੇ ਇਹਦੀ ਬਹੁਤ ਸੋਹਣੀ ਫੀਮੇਲ ਕਾਫ ਆ ABS ਦੇ ਫਰੀਡਮ ਬੁੱਲ ਦੀ। ਬੋਡੀ ਸਟਰਕਚਰ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਕਾਫ ਦੇ। ਤੇ ਬਾਈ ਕਿੰਨਵੇਂ ਸੂਏ ਆ ਇਹ?
ਇਹ ਤੀਜੇ ਸੂਏ ਦਾ।
ਤੀਜੇ ਸੂਏ ਬਾਈ ਗਾਂ ਏ, ਛਿੱਗੀ ਆ ਦੰਦਾਂ ਤੋਂ, ਛਿੱਗੀ ਆ ਨਾ?
ਹਾਂ, ਛਿੱਗੀ ਆ।
ਜੇ ਕੋਈ ਵੀ ਕਿਸਾਨ ਵੀਰ ਜਿਹੜਾ ਹੈਗਾ ਲੈਣ ਦਾ ਚਾਹਵਾਨ ਹੋਵੇ ਤਾਂ ਬਾਈ ਦਾ ਆਪਾਂ ਨੰਬਰ ਦੇ ਦਿੰਦੇ ਆ, ਸੰਪਰਕ ਕਰ ਸਕਦਾ। ਥਣ ਲੇਵੇ ਦੀ ਬਹੁਤ ਸਾਫ਼ ਆ, ਜੇਰ ਪੈਣੀ ਹਜੇ ਬਾਕੀ ਆ ਬਾਈ।
ਤੇ ਮਸ਼ੀਨ ਤੇ ਚੋਲਾ, ਹੱਥੀਂ ਚੋਲਾ, ਜਿਵੇਂ ਮਰਜ਼ੀ ਚੋਲਾ ਇਹਨੂੰ।
ਤੂੰ ਮਸ਼ੀਨ ਤੇ ਚੋਣਾ ਉਹਨਾਂ ਕਿੱਥੇ?
ਨਹੀਂ, ਆਪਣੇ ਤਾਂ ਮਸ਼ੀਨ ਤੇ ਹੀ ਆ।
ਠੀਕ ਆ ਬਾਈ, ਮਸ਼ੀਨ ਤੇ ਚਵਾਈ ਕਰਦਾ ਜੀ। ਥਣਾਂ ਦਾ ਗੈਪ ਦੇਖ ਸਕਦੇ ਆ ਤੇ ਅਡਰ ਕੁਆਲਿਟੀ ਦੇਖ ਸਕਦੇ, ਤੁਹਾਡੇ ਸਾਹਮਣੇ ਹੀ ਸਾਰਾ ਕੁਝ। ਤੇ ਬਾਈ ਨੇ ਮੁੱਲ ਇਹਦਾ ਕੀਤਾ ਜੀ 70,000 ਤੇ ਕਾਫ ਦਾ ਬਾਈ ਮੁੱਲ ਅਲੱਗ ਕਰਦਾ ਜੀ 20,000। ਜੇ ਲਿਜਾਣੀ ਹੈ ਤਾਂ ਲਿਜਾ ਸਕਦੇ ਹਾਂ, ਜੇ ਛੱਡਣੀ ਹੈ ਤਾਂ ਛੱਡ ਸਕਦੇ ਹਾਂ ਕਾਫ। ਸੂਈ ਨੂੰ ਕਿੰਨਾ, 6 ਘੰਟੇ ਹੋਏ ਸੂਈ ਨੂੰ?
ਹਾਂ।
6 ਘੰਟੇ ਨੇ ਸੂਈ ਨੂੰ ਹੋਏ ਆ ਜੀ। ਜੇਰ ਪੈਣੀ ਹਜੇ ਬਾਕੀ ਆ। ਇੰਨਾ ਕੁ ਲਾਟ ਜਿਹੜਾ ਹੈਗਾ ਜੇਰ ਦਾ ਬਾਹਰ ਆ। ਏਰੀਆ ਹੈਗਾ ਜੀ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ। ਨੰਬਰ ਤੁਹਾਨੂੰ ਦੇ ਦਿੰਦੇ ਆ ਜੀ, ਉੱਤੇ ਸੰਪਰਕ ਕਰ ਲਿਓ। ਧੰਨਵਾਦ ਜੀ ਸਾਰਿਆਂ ਦਾ।